ਸਵਾਗਤ ਹੈ ਦੋਸਤੋ ਪੇਜ ਤੇ, ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਤੇ ਆ ਜਾਓ, ਆਪਾਂ ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਅੱਜ ਆਪਾਂ ਪਹੁੰਚੇ ਹੋਏ ਸੀ ਲੁਧਿਆਣੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਮੇਲਾ ਲੱਗਿਆ ਹੋਇਆ ਸੀਗਾ ਪਿਛਲੇ ਦਿਨੀਂ। ਤੇ ਦੇਖੋ, ਆਪਣੇ ਪੰਜਾਬ ਨੂੰ, ਪੰਜਾਬੀ ਵਿਰਸੇ ਨੂੰ ਯੂਨੀਵਰਸਿਟੀ ਵਾਲਿਆਂ ਨੇ ਸਾਂਭ ਕੇ ਰੱਖਿਆ ਹੋਇਆ ਹੈ ਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ, ਆਪਾਂ ਆਪਣੇ ਸੁਝਾਅ ਜ਼ਰੂਰ ਦਿਓ। ਦੇਖੋ, ਇਹ ਟਿੰਡਾਂ ਵਾਲਾ ਖੂਹ ਵੱਜਦਾ ਜੋ ਪਹਿਲਾਂ ਵਾਲੇ ਸਮੇਂ ਵਿੱਚ, ਤੇ ਦੇਖੋ ਹੁਣ ਤਾਂ ਇਹ ਵੈਸੇ ਵੇਖਣ ਵਾਸਤੇ ਰੱਖਿਆ ਹੋਇਆ, ਪਰ ਸ਼ਾਨਦਾਰ ਚੀਜ਼ ਬਣੀ ਹੋਈ ਹੈ ਇਹ। ਜੇ ਕਦੇ ਤੁਸੀਂ ਆਓ ਇੱਧਰ ਤਾਂ ਗੇੜਾ ਮਾਰ ਕੇ ਜ਼ਰੂਰ ਜਾਇਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਕਿਉਂਕਿ ਇਹ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਪਹਿਲਾਂ ਵਾਲੇ ਸਮੇਂ ਵਿੱਚ ਇਹਦੇ ਨਾਲ ਹੀ ਦੇਖੋ ਗੇੜ ਕੇ ਇਹਨੂੰ ਇਸ ਤਰ੍ਹਾਂ ਪਾਣੀ ਕੱਢਿਆ ਜਾਂਦਾ ਸੀ ਖੂਹਾਂ 'ਚੋਂ, ਉਹੀ ਵਰਤਣ ਯੋਗ ਬਣਾਇਆ ਜਾਂਦਾ, ਜਿਸ ਨਾਲ ਆਪਾਂ ਕੱਪੜੇ, ਭਾਂਡੇ ਤੇ ਪੀਂਦੇ ਸੀ ਤੇ ਪਸ਼ੂ ਵਗੈਰਾ ਵੀ ਪੀਂਦੇ ਸੀ, ਸਾਰਾ ਕੁਛ ਇਸੇ ਨਾਲ ਹੀ ਹੁੰਦਾ ਸੀਗਾ। ਤੇ ਦੇਖੋ, ਖੂਬਸੂਰਤ ਚੀਜ਼ ਬਣੀ ਹੋਈ ਹੈ, ਮੈਨੂੰ ਬਹੁਤ ਸੋਹਣੀ ਲੱਗੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਈਏ। ਤੇ ਦੇਖੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਜਦੋਂ ਵੀ ਤੁਸੀਂ ਲੁਧਿਆਣੇ ਸਾਈਡ ਆਓ ਤਾਂ ਪੰਜਾਬ ਯੂਨੀਵਰਸਿਟੀ ਗੇੜਾ ਮਾਰ ਕੇ ਜ਼ਰੂਰ ਜਾਇਓ। ਤੇ ਟਿੰਡਾਂ ਵਾਲਾ ਖੂਹ ਵੱਜਦਾ ਇਹ। ਇਹਦੀ ਸਥਾਪਨਾ 2016 'ਚ ਕੀਤੀ ਗਈ ਸੀ ਯੂਨੀਵਰਸਿਟੀ ਦੇ ਵਿੱਚ, ਤੇ ਇੱਕ ਸ਼ਾਨਦਾਰ ਖੂਬਸੂਰਤ ਚੀਜ਼ ਬਣਾਈ ਗਈ ਹੈ। ਦੇਖੋ, ਖੂਬਸੂਰਤ ਜਗ੍ਹਾ ਬਣੀ ਹੋਈ ਹੈ, ਕਿਉਂਕਿ ਇਹ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਟਿੰਡਾਂ ਵਾਲਾ ਖੂਹ, ਕਿਵੇਂ ਆ ਚੱਕਲੀ ਪਈ ਹੈ ਨੇੜੇ ਇਸ ਦੇ, ਹੋਰ ਵੀ ਕਈ ਚੀਜ਼ਾਂ ਨੇ ਦੇਖਣ ਨੂੰ। ਜਦੋਂ ਵੀ ਤੁਸੀਂ ਆਓ ਤਾਂ ਇੱਥੇ ਆ ਕੇ ਜ਼ਰੂਰ ਜਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ। ਜਦੋਂ ਵੀ ਤੁਸੀਂ ਲੁਧਿਆਣਾ ਸਾਈਡ ਆਓ ਤਾਂ ਆ ਕੇ ਜ਼ਰੂਰ ਜਾਇਓ ਤੇ ਕਿਵੇਂ ਲੱਗੀ ਚੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।